ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਕੁ ਦਿਨਾਂ ਦੇ ਨਾ ਫ਼ਰੀਦਕੋਟ ਤੋਂ ਤੇ ਖਡੂਰ ਸਾਹਿਬ ਦੇ ਹਲਕੇ ਤੋਂ ਕਾਫੀ ਫੋਨ ਆਏ ਨੇ। ਉਹ ਕਹਿੰਦੇ, ਗਿਆਨੀ ਜੀ, ਇੱਕ ਆਹ ਗੱਲ ਕਰਿਓ। ਰਲਵੇਂ ਮਿਲਵੇਂ ਜਿਹੇ ਵਿਚਾਰ ਸੀ, ਚਲੋ ਮੈਂ ਆਪਣੇ ਤਰਫੋਂ ਜਿਹੜੀ ਗੱਲ ਕਰਨੀ ਉਹਨੂੰ ਧਿਆਨ ਦੇ ਨਾਲ ਸੁਣ ਲਿਓ। ਉਹ ਕਹਿੰਦੇ, ਲੱਖਾਂ ਵੋਟਾਂ ਪਾ ਕੇ ਅੰਮ੍ਰਿਤਪਾਲ ਨੂੰ ਜਿਤਾ ਤਾ। ਵੈਸੇ ਮੈਂ ਨਹੀਂ ਅੰਮ੍ਰਿਤਪਾਲ ਕਹਿੰਦਾ, ਮੈਂ ਤਾਂ ਉਹਨੂੰ ਮੂਰਤਪਾਲ, ਧੀਰ ਮੱਲੀਆਂ ਦਾ ਪੁੱਤ, ਪਿਰਥੀ ਚੰਦ ਦਾ ਪੁੱਤ, ਮੀਣੇ ਮਸੰਦ, ਨਸ਼ੇੜੀ ਦਾ ਭਰਾ, ਆਪ ਨਸ਼ੇੜੀ, ਮੈਂ ਤਾਂ ਇਹੋ ਜਿਹੇ ਸ਼ਬਦ ਵਰਤਦਾ ਹੁੰਦਾ। ਉਹ ਕਹਿੰਦੇ, ਲੱਖਾਂ ਵੋਟਾਂ ਪਾ ਕੇ ਤਾਂ ਅਸੀਂ ਇਹਨੂੰ ਜਿਤਾਇਆ ਤੇ ਲੱਖਾਂ ਵੋਟਾਂ ਪਾ ਕੇ ਕਹਿੰਦੇ ਸਰਬਜੀਤ ਨੂੰ ਜਿਤਾਇਆ। ਸਾਨੂੰ ਕਹਿੰਦੇ ਮਿਲਿਆ ਕੀ, ਸਾਨੂੰ ਫਾਇਦਾ ਕੀ ਹੋਇਆ? ਫਿਰ ਮੈਂ ਕਿਹਾ, ਬਾਈ ਜੀ, ਖੁੱਲ੍ਹ ਕੇ ਦੱਸੋ ਵੀ ਚਾਹੁੰਦੇ ਕੀ ਹੋ? ਉਹ ਕਹਿੰਦੇ, ਤੁਸੀਂ ਗੱਲ ਕਹਿ ਦਿੰਦੇ ਹੋ ਤੇ ਵਿਕਾਊ ਮੀਡੀਆ ਇਹ ਗੱਲ ਕਹਿੰਦਾ ਨਹੀਂ। ਮੈਂ ਕਿਹਾ, ਕੀ ਕਹਾਂ? ਕਹਿੰਦੇ, ਐਸ ਵਕਤ ਅੰਮ੍ਰਿਤਪਾਲ ਤੇ ਸਰਬਜੀਤ MP Faridkot ਵਾਲਾ, ਇਹ ਰਿਜ਼ਾਈਨ ਕਰਨ, ਯਾਨੀ ਕਿ ਅਸਤੀਫਾ ਦੇਣ, ਵੀ ਇਹਨਾਂ ਨੇ MP ਬਣ ਕੇ ਸਾਡੇ ਹਲਕਿਆਂ ਦਾ ਕੱਖ ਨਹੀਂ ਕੀਤਾ, ਇੱਕ ਵੀ ਕੰਮ ਨਹੀਂ ਕੀਤਾ। ਕਹਿੰਦੇ ਸਾਨੂੰ ਲੋੜ ਨਹੀਂ ਇਹੋ ਜਿਹੇ ਐਮਪੀਆਂ ਦੀ। ਅੱਛਾ, ਵੀ ਮੈਂ ਹੁਣ ਜਿਹੜੀ ਆਪਣੀ ਗੱਲ ਕਰਨੀ ਹੈ, ਚਲੋ ਇਹ ਤਾਂ ਉਹਨਾਂ ਦੇ ਫੋਨ ਆਏ, ਉਸ ਤਰੀਕੇ ਨਾਲ ਮੈਂ ਗੱਲ ਕਰਤੀ। ਇੱਕ ਗੱਲ ਦੱਸੋ ਵੀ ਤੁਸੀਂ ਜੁੱਤੀਆਂ ਖਾਣ ਦੇ ਆਦੀ ਹੋ, ਹਰ ਵਕਤ ਜੁੱਤੀਆਂ ਖਾਈ ਜਾਓਗੇ? ਇੱਕ ਮੇਰਾ ਮਿੱਤਰ ਸੀ, ਉਹ ਸਬਜ਼ੀ ਵੇਚਦਾ ਸੀ, ਬਹੁਤ ਪੁਰਾਣੀ ਗੱਲ ਹੈ, ਤਕਰੀਬਨ ਜੇ ਤੁਸੀਂ 30 ਕੁ ਸਾਲ ਪਿੱਛੇ ਜਾਓਗੇ। ਤੇ ਉਹ ਪਹਿਲਾਂ ਸਾਈਕਲ ਤੇ ਸਬਜ਼ੀ ਵੇਚਦਾ ਸੀ, ਫਿਰ ਉਹਨੇ ਖੱਚਰ ਰੇਹੜਾ ਲੈ ਲਿਆ, ਫਿਰ ਉਹਨੇ ਜਿਹੜਾ ਫੀਟਰ ਹੁੰਦਾ ਉਹ ਲੈ ਲਿਆ। ਤੇ ਇੱਕ ਬੀਬੀ ਉਹਨੂੰ ਕਹਿੰਦੀ, "ਰੁਕਿਓ," ਕਹਿੰਦੀ, "ਮੈਨੂੰ ਦਾਲ ਦੇ ਕੇ ਜਾਇਓ।" ਉਹ ਕਹਿੰਦਾ, "ਮਾਤਾ, ਮੇਰੇ ਕੋਲ ਤਾਂ ਸਬਜ਼ੀਆਂ ਹੁੰਦੀਆਂ ਨੇ, ਦਾਲ ਤਾਂ ਮੇਰੇ ਕੋਲ ਹੁੰਦੀ ਨਹੀਂ।" ਤੇ ਉਹ ਕਹਿੰਦੀ, "ਤੂੰ ਬੋਲਦਾ ਬਹੁਤ ਆ ਭਾਈ।" ਉਹ ਕਹਿੰਦਾ, "ਪਹਿਲਾਂ ਮੇਰੇ ਹੱਥਾਂ ਤੇ ਡੰਡੇ ਪਏ ਸਕੂਲ ਚੋਂ, ਜਿਨ੍ਹਾਂ ਮਾਸਟਰਾਂ ਨੇ ਮੈਨੂੰ ਪੜ੍ਹਾਇਆ ਸੀ, ਕਹਿੰਦਾ ਮੈਨੂੰ ਮਾਸਟਰਾਂ ਨੇ ਇਹ ਕਿਹਾ ਸੀ ਪੜ੍ਹਾਉਂਦਿਆਂ ਨੇ ਵੀ ਤੈਨੂੰ ਨੌਕਰੀ ਮਿਲੇ ਨਾ ਮਿਲੇ, ਪਰ ਤੂੰ ਸਾਡਾ ਚੰਡਿਆ ਹੋਇਆ ਕਦੇ ਫੇਲ ਨਹੀਂ ਹੋਵੇਂਗਾ, ਹਰੇਕ ਕੰਮ ਵਿੱਚ ਤੂੰ ਕਾਮਯਾਬ ਹੋਵੇਂਗਾ। ਕਹਿੰਦਾ ਮੈਂ 100 ਰੁਪਏ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ 4000 ਰੁਪਏ ਦਿਹਾੜੀ ਪਾਉਣਾ ਮੈਂ ਸਬਜ਼ੀ ਵੇਚ ਕੇ, ਉਹ ਸੱਜਣ ਕਹਿੰਦਾ। ਫਿਰ ਕਹਿੰਦਾ ਜਦੋਂ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, ਸਕੂਲੋਂ ਹਟ ਗਿਆ ਪੜ੍ਹ ਕੇ, ਫਿਰ ਕਹਿੰਦਾ ਮੇਰੇ ਮਾਂ ਪਿਓ ਨੇ ਮੈਨੂੰ ਡੰਡਿਆਂ ਦੇ ਨਾਲ ਕੁੱਟ-ਕੁੱਟ ਕੇ ਬੱਧਰੀ ਬਣਾ ਕੇ ਸਿੱਧਾ ਕੀਤਾ। ਤੇ ਹੁਣ ਕਹਿੰਦਾ ਮੈਂ ਛਿੱਤਰ ਨਹੀਂ ਖਾਣੇ। ਜਿਵੇਂ ਛਿੱਤਰ ਖਾ ਕੇ ਕਹਿੰਦਾ ਬੰਦੇ ਬਣੇ ਆ ਨਾ, ਅਸੀਂ ਹੁਣ ਉਦਾਂ ਬੰਦੇ ਬਣਾਵਾਂਗੇ। ਉਹਨੇ ਇਹ ਗੱਲ ਕਹੀ। ਇਹ ਗੱਲ ਨੂੰ ਥੋੜ੍ਹਾ ਜਿਹਾ ਖਾਨੇ 'ਚ ਪਾਈਏ। ਕੀ ਅਸੀਂ ਸਾਰੀ ਉਮਰ ਜੁੱਤੀਆਂ ਖਾਂਦੇ ਰਵਾਂਗੇ? ਅਸੀਂ ਜੁੱਤੀਆਂ ਖਾਣ ਦੇ ਆਦੀ ਹਾਂ। ਉਹ ਕਿਸੇ ਦਾ ਜਲੂਸ ਕੱਢਿਆ ਗਿਆ ਪਿੰਡ ਵਿੱਚ, ਬਹੁਤ ਵਾਰੀ ਮੈਂ ਸੁਣਾਈ ਹੈ ਗੱਲ ਇਹ। ਤੇ ਗਧੇ ਤੇ ਬਹਾ ਕੇ ਨਾ, ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਪਿੰਡ ਉਹਦੇ ਗੇੜਾ ਦੇਣਾ ਸੀ। ਤੇ ਜਦੋਂ ਘੁੰਮ ਕੇ ਆਇਆ ਨਾ, ਘਰ ਦੇ ਮੂਹਰ ਦੀ ਲੰਘਣ ਲੱਗਾ, ਘਰ ਵਾਲੀ ਬਾਹਰ 'ਚ ਖੜ੍ਹੀ ਸੀ, ਬੇਸ਼ਰਮ ਸੀ। ਕਹਿੰਦਾ ਮੈਂ ਗੇੜਾ ਦੇ ਕੇ ਆਇਆ, ਬਸ ਤੂੰ ਪਾਣੀ ਗਰਮ ਕਰ, ਆ ਕੇ ਨਹਾਉਣਾ ਹੈ। ਜਾਣੀ ਕਿ ਇਹ ਉਹ ਲੋਕ ਬੇਸ਼ਰਮ ਨੇ। ਮੈਂ ਜਿਹੜੀ ਗੱਲ ਕਹਿਣ ਲੱਗਾ, ਧਿਆਨ ਨਾਲ ਸੁਣ ਲਿਓ। ਸਾਨੂੰ ਆਦਤ ਪਈ ਹੈ, ਅਸੀਂ ਸਾਰੀ ਉਮਰ ਜੁੱਤੀਆਂ ਖਾਣੀਆਂ ਨੇ, ਅਸੀਂ ਕੁਛ ਨਹੀਂ ਦੇਖਣਾ ਵੀ ਇਹ ਬੰਦਾ ਕੱਲ੍ਹ ਕੀ ਸੀ, ਅੱਜ ਸਾਡੇ ਸਿਰ ਤੇ MP ਬਣ ਕੇ ਬੈਠੂਗਾ, ਅਸੀਂ ਵੋਟਾਂ ਪਾ ਕੇ, ਜਾਂ ਇਉਂ ਕਹਿ ਲਈਏ ਵੀ ਗੰਦਗੀ ਨੂੰ ਪਹਾੜਾਂ ਤੇ ਚੜ੍ਹਾ ਰਹੇ ਹਾਂ ਅਸੀਂ। ਅਸੀਂ ਕਦੇ ਸੋਚਿਆ ਹੀ ਨਹੀਂ। ਹੁਣ ਪਿੱਟਦੇ ਆ। ਹੁਣ ਕਹਿੰਦੇ ਜੀ ਅੰਮ੍ਰਿਤਪਾਲ ਤੇ ਸਰਬਜੀਤ ਅਸਤੀਫਾ ਦੇਵੇ, ਰਿਜ਼ਾਈਨ ਕਰੇ, ਵੀ ਸਾਡੇ ਹਲਕਿਆਂ ਦਾ ਇਹਨਾਂ ਕੁਛ ਸਵਾਰਿਆ ਨਹੀਂ। ਸਵਾਰਨਾ ਕੀ ਹੈ? ਹਾਲੇ ਤਾਂ ਖਮਿਆਜੇ ਭੁਗਤਣੇ ਪੈਣਗੇ। ਜਿਨ੍ਹਾਂ ਦੇ ਹੱਥਾਂ ਵਿੱਚ ਇਹ ਖੇਡ ਰਹੇ ਨੇ ਨਾ ਹਰਾਮਖੋਰ, ਹਲੇ ਤਾਂ ਉਹਨਾਂ ਨੇ ਆਉਣਾ ਹੈ, ਹਲੇ ਤਾਂ ਉਹਨਾਂ ਰਾਜ ਕਰਨਾ ਹੈ, ਤੁਹਾਨੂੰ ਦੱਸਣਗੇ। ਖਮਿਆਜੇ ਭੁਗਤਣੇ ਪੈਣਗੇ। ਹਲੇ ਕੀ ਹੋਇਆ ਤੁਹਾਨੂੰ? ਤੁਸੀਂ ਤਾਂ ਬਸ ਲੋਲੀਪੌਪ ਦੇਖਿਆ ਵੀ ਸਾਡੇ ਬੱਚਿਆਂ ਨੂੰ ਨਸ਼ੇ ਛਡਾਊਗਾ, ਅੰਮ੍ਰਿਤ ਛਕਾਊਗਾ, ਪਤਾ ਨਹੀਂ ਖਾਲਸਾ ਰਾਜ ਹੈ, ਤਾਂ ਇਦਾਂ ਮਿੱਥ ਲਿਆ ਸੀ, ਇਦਾਂ ਆਸਾਂ ਲਾਈ ਬੈਠੇ ਸੀ। ਪਰ ਕਦੇ ਸੋਚਿਆ ਨਹੀਂ ਵੀ ਜਿਹੜੀ ਬਹੀਰ ਵਿੱਚ ਤੁਰੇ ਫਿਰਦੇ ਆ, ਉਹ ਬਹੀਰ ਨਸ਼ੇੜੀਆਂ ਦੀ ਹੈ। ਉਹਦਾ ਭਰਾ ਖੁਦ ਬੇਅਦਬੀ ਕਰਦਾ ਰਿਹਾ, ਸ੍ਰੀ ਸਾਹਿਬ ਪਾ ਕੇ ਨਸ਼ੇ ਕਰਦਾ ਰਿਹਾ, ਤੇ ਅਸੀਂ ਕੋਈ ਸੋਚਿਆ ਹੀ ਨਹੀਂ ਸੀ। ਹੁਣ ਕਹਿੰਦੇ ਜੀ ਅਸਤੀਫੇ ਦੇ ਦਿਓ, ਮੰਗ ਲਓ ਅਸਤੀਫੇ। ਮੈਂ ਤਾਂ ਕਹਿ ਤਾ, ਤੁਹਾਡੀ ਗੱਲ ਕਰਤੀ। ਹੁਣ ਜਦੋਂ ਤੁਹਾਡੇ ਪਿੰਡ ਵਿੱਚ ਕਿਤੇ ਸਰਬਜੀਤ ਆਊਗਾ, ਜੁੱਤੀ ਲਾਹ ਲਿਓ ਫੜ ਕੇ, ਬੰਨ੍ਹ ਕੇ ਬਹਾ ਲਿਓ ਵੀ ਦੇ ਅਸਤੀਫਾ, ਕੀਤਾ ਕੀ ਹੈ। ਅੰਮ੍ਰਿਤਪਾਲ ਦੇ ਭਾਪੇ ਕੋਲੇ ਵਗ ਜਾਓ, ਉਹਨੂੰ ਸੱਦ ਲਿਓ ਵੀ ਤੇਰੇ ਮੁੰਡੇ ਨੇ ਕੀਤਾ ਕੀ ਹੈ। ਮਤਲਬ ਅਸੀਂ ਜੰਮਦਿਆਂ ਤੋਂ ਸ਼ੁਰੂ ਹੋ ਜਾਂਦੇ ਹਾਂ ਵੀ ਜੁੱਤੀਆਂ ਸਾਡੇ ਫਾੜ ਫਾੜ ਪੈਣ, ਅਸੀਂ ਪੱਕ ਗਏ। ਉਹ ਇੱਕ ਅਮਲੀ ਕਹਿੰਦੇ ਪੁਲਿਸ ਨੇ ਕੁੱਟਿਆ, ਘਰੇ ਆ ਕੇ ਉਹਨੂੰ ਪੁੱਛਣ ਲੱਗੇ ਵੀ ਕਿੰਨਾ ਕੁ ਦੁੱਖ ਲੱਗਿਆ। ਕਹਿੰਦਾ ਮੂਧਾ ਕਰਕੇ ਦੋ ਕੁ ਪਟੇ ਮਾਰੇ ਸੀ, ਕਹਿੰਦਾ ਤੀਜਾ ਜਦੋਂ ਮਾਰਿਆ ਸੁੰਨ ਹੋ ਗਿਆ, ਕਹਿੰਦਾ ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੰਨੇ ਕੁ ਪਏ ਨੇ। ਕਹਿੰਦਾ ਮਾਸ ਕਹਿੰਦਾ ਸੁੰਨ ਹੋ ਗਿਆ। ਹੁਣ ਕਹਿੰਦਾ ਜਿੰਨਾ ਮਰਜ਼ੀ ਕੁੱਟੀ ਜਾਣ, ਕੋਈ ਮਤਲਬ ਨਹੀਂ। ਜਾਣੀ ਕਿ ਆਹ ਸਾਡੀ ਬੇਸ਼ਰਮੀ ਹੈ। ਜੁੱਤੀਆਂ ਖਾਣ ਦੇ ਅਸੀਂ ਆਦੀ ਆਂ, ਖਾਂਦੇ ਰਵਾਂਗੇ। ਕਦੇ ਨਹੀਂ ਅਸੀਂ ਹੱਥ ਫੜ ਕੇ ਕਹਿੰਦੇ ਕਿਸੇ ਨੂੰ ਵੀ ਤੂੰ ਕੌਣ ਹੁੰਨਾ ਸਾਡੇ ਜੁੱਤੀਆਂ ਮਾਰਨ ਵਾਲਾ। ਅਸੀਂ ਵੋਟਾਂ ਪਾਉਣੀਆਂ ਨੇ, ਕੱਲ੍ਹ ਨੂੰ ਕੋਈ ਹੋਰ ਆ ਜਾਊ ਉੱਤੇ, ਆਉਂਦੇ ਰਹਿਣਗੇ ਇਹ। ਸੋਚਿਓ ਨਾ ਕਦੇ। ਇਹ ਬਹੁਤ ਵੱਡੀ ਗਲਤੀ ਖਡੂਰ ਸਾਹਿਬ ਵਾਲਿਆਂ ਨੇ ਤੇ ਫ਼ਰੀਦਕੋਟ ਵਾਲਿਆਂ ਨੇ ਕੀਤੀ, ਇਹਨਾਂ ਦੋਨਾਂ ਨੂੰ MP ਬਣਾ ਕੇ। ਹੁਣ ਭੁਗਤਦੇ ਰਹੋ। ਮੈਂ ਤਾਂ ਕਹਿ ਤੀ ਗੱਲ, ਦਿਓ ਅਸਤੀਫਾ, ਦੇ ਦੇਣਗੇ ਉਹ। ਉਹ ਤਾਂ ਹਲੇ ਵੀ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਉਣਾ ਹੈ। ਸਰਬਜੀਤ ਨੂੰ ਪੁੱਛ ਲਿਆ ਕਰੋ, ਭਾਈ ਸਾਹਿਬ ਮੁੱਖ ਮੰਤਰੀ ਹੋਣਗੇ। ਭੁੱਕੀ ਦੇ ਪੰਜ ਛੇ ਕਾਰਡ ਲੱਗੇ ਹੁੰਦੇ ਉਹਦੇ, ਚਾਰ ਪੰਜ ਜੇਬ 'ਚ ਹੁੰਦੇ ਪਾਏ ਹੋਏ, ਦੁਬਾਰਾ ਫੇਰ ਘੋਲ ਕੇ ਪੀ ਲੈਂਦਾ ਉਹ। ਜਿਹੜਾ ਬੰਦਾ ਸ਼ਰੇਆਮ ਮੀਡੀਆ ਵਿੱਚ ਇਹ ਕਹਿ ਸਕਦਾ ਮੇਰਾ ਕੋਈ ਭੈਣ ਨਹੀਂ, ਮੇਰਾ ਕੋਈ ਭਰਾ ਨਹੀਂ, ਤੁਹਾਡਾ ਕੀ ਲੱਗਦਾ ਉਹ? ਤੁਸੀਂ ਕਹਿੰਦੇ ਅਸਤੀਫੇ ਦੇਣ, ਉਹ ਤਾਂ ਕਹਿੰਦਾ ਅਸੀਂ 27 ਵਿੱਚ ਮੁੱਖ ਮੰਤਰੀ ਬਣਾਉਣਾ ਅੰਮ੍ਰਿਤਪਾਲ ਨੂੰ। ਹੁਣ ਬਸ ਗੇਮ ਜਿਹੜੀ ਹੈ ਤੁਹਾਡੇ ਪਾਲੇ ਵਿੱਚ ਹੈ, ਯਾਨੀ ਕਿ ਗੇਂਦ ਜਿਹੜੀ ਹੈ ਤੁਹਾਡੇ ਪਾਲੇ ਵਿੱਚ ਹੈ। ਹੁਣ ਤੁਹਾਡੀ ਮਰਜ਼ੀ ਹੈ ਵੀ ਜੁੱਤੀ ਫੇਰਨੀ ਇਹਨਾਂ ਦੇ ਜਾਂ ਨਹੀਂ ਫੇਰਨੀ। ਜੇ ਫੇਰਦੇ ਹੋਗੇ ਤਾਂ ਵਧੀਆ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।